ਚੰਗੀ ਬਰੀਡ ਲੈਣੀ ਆ, ਉਹ ਚੈੱਕ ਕਰ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਿੰਦਰ ਕੋਲੇ ਪਹੁੰਚੇ ਹੋਏ ਆ, ਪਿੰਡ ਸਿੰਘੋ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ, ਅੱਜ ਨਾ ਬਾਈ ਬਿੰਦਰ ਦੇ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ। ਬਾਈ ਕੋਲੇ ਨਾ ਜੇ ਗੱਲ ਕਰ ਲਈਏ, ਆਹਾ ਇੱਕ ਨਾ ਦੂਜਾ ਸੂਆ ਸੂਣ ਵਾਲੀ ਝੋਟੀ ਆ ਗਈ ਮਿੱਤਰੋ। ਵੀ ਇਸ ਝੋਟੀ ਦੇ ਨਾ ਪੰਜ ਸੱਤ ਕੁ ਦਿਨ ਬਾਕੀ ਪਏ ਆ। ਝੋਟੀ ਜਿਹੜੀ ਹੈਗੀ ਨਾ, ਤੁਸੀਂ ਦੇਖ ਕੇ ਕਮੈਂਟ ਕਰਕੇ ਦੱਸੋਗੇ ਜਰੂਰ ਵੀ ਤੁਹਾਨੂੰ ਇਹ ਕਿਵੇਂ ਲੱਗੀ। ਵੀ ਨਸਲ ਬਰੀਡ ਜਿਹੜੀ ਹੈਗੀ ਨਾ ਫੁੱਲ ਝਲਕਦੀ ਆ। ਬਾਕੀ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ, ਆਪਾਂ ਉਹ ਵੀ ਤੁਹਾਨੂੰ ਦਿਖਾ ਦਈਏ। ਇਧਰਲੇ ਪਾਸੇ ਇੱਕ ਮੱਝ ਹੋਰ ਆ ਗਈ ਤੇ ਇੱਕ ਕੱਟੀ, ਤੇ ਜਿਵੇਂ ਇੱਕ ਇਧਰਲੇ ਪਾਸੇ ਆ ਗਈ ਬਾਈ ਦੀ ਗਾਂ। ਪਰ ਆਹ ਝੋਟੀ ਨਾ ਤੁਸੀਂ ਦੇਖ ਕੇ ਦੱਸਿਓ ਜਰੂਰ ਵੀ ਤੁਹਾਨੂੰ ਕਿਵੇਂ ਲੱਗੀ। ਮੈਂ ਕਹਿੰਦਾ ਹੁੰਦਾ ਨਾ ਵੀ ਆਪਣੇ ਮਾਨਸਾ ਬਠਿੰਡੇ ਦੇ ਵਿੱਚ ਜਿਹੜੀ ਹੈਗੀਆਂ ਨਾ ਚੰਗੀਆਂ ਮੱਝਾਂ ਜਿਹੜੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਹਰਿਆਣੇ ਦੇ ਟੱਚ ਦੇ ਵਿੱਚ ਆ ਗਿਆ ਆਪਣਾ ਏਰੀਆ, ਤੇ ਉਹੋ ਜਿਹੇ ਮੱਝਾਂ ਜੇ ਗੱਲ ਕਰ ਲਈਏ ਇੱਥੋਂ ਇਹਨਾਂ ਪਿੰਡਾਂ ਦੇ ਵਿੱਚੋਂ ਨਿਕਲਦੀਆਂ ਨੇ। ਬਾਕੀ ਜਾਣਕਾਰੀ ਆਪਾਂ ਤੁਹਾਨੂੰ ਨਾ ਬਾਈ ਬਿੰਦਰ ਤੋਂ ਲੈ ਕੇ ਦਿੰਨੇ ਆ, ਕੀ ਜਾਣਕਾਰੀ ਦਿੰਦਾ। ਝੋਟੀ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਆਪਣਾ ਬਲਵਿੰਦਰ ਆ ਵੀਰੇ, ਪਿੰਡ ਸਿੰਘੋ ਆ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਜ਼ਿਲ੍ਹਾ। ਅੱਛਾ ਬਿੰਦਰ, ਮੈਨੂੰ ਐਂ ਦੱਸ, ਜਿਵੇਂ ਜਾਣਕਾਰੀ ਦੇ, ਤੇਰੀ ਆਹ ਝੋਟੀ ਆ ਗਈ ਵੀ ਦੂਜਾ ਸੂਆ ਸੂੰਦੀ ਹੈ?
ਵੀਰੇ ਦੂਜਾ ਸੂਆ ਸੂੰਦੀ ਹੈ ਇਹ, ਪਹਿਲੇ ਸੂਈ ਆਪਣੇ ਕੋਲ ਸੀ, ਘਰ ਦੀ ਝੋਟੀ ਆ।
ਠੀਕ ਹੈ ਨਾ।
ਐਮ
ਦੂਜਾ ਸੂਆ ਸੂੰਦੀ ਹੈ, ਦਿਨ ਕਿੰਨੇ ਲੈ ਜੂ? ਪਹਿਲਾਂ ਮੈਨੂੰ ਦਿਨ ਦੱਸ।
ਦਿਨ ਵੀਰੇ ਹੁਣ ਇਹਦੇ ਪੰਜ ਛੇ ਦਿਨ ਰਹਿ ਗਏ, ਹੋ ਸਕਦਾ ਸੱਤ ਅੱਠ ਦਿਨ ਲੈ ਜੇ।
ਠੀਕ ਹੈ, ਵੀ ਇੱਕ ਦੋ ਦਿਨ ਅੱਗਾ ਪਿੱਛਾ ਕਰ ਜੇ।
ਹਾਂਜੀ, ਇੱਕ ਦੋ ਦਿਨ ਅੱਗਾ ਪਿੱਛਾ ਹੋ ਜਾਂਦਾ, ਕੋਈ ਗਰਮੀ ਦਾ ਟਾਈਮ ਹੈ।
ਠੀਕ ਹੈ। ਪਹਿਲੇ ਸੂਏ ਦਾ ਦੁੱਧ ਦੱਸ ਪਹਿਲਾਂ।
ਪਹਿਲੇ ਸੂਏ ਬਾਈ ਚੌਦਾਂ ਲੀਟਰ ਦਿੱਤਾ ਇਹਨੇ ਜੀ।
ਚੌਦਾਂ ਲੀਟਰ।
ਹਾਂਜੀ, ਤੇਰਾਂ ਲੀਟਰ ਦੇ ਆਪਣੀ ਫੁੱਲ ਗਾਰੰਟੀ ਸੀਗੀ, ਕਿਉਂ ਕਈ ਵਾਰੀ ਪਸ਼ੂ ਘੱਟ ਵੱਧ ਜਾਂਦਾ, ਮਤਲਬ ਵੀ ਪੀਕ ਤੇ ਚੌਦਾਂ ਲੀਟਰ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇਰਾਂ ਦੀ ਫੁੱਲ ਗਾਰੰਟੀ ਹੈ ਜੀ।
ਤੇ ਤੇਰਾਂ ਦੀ ਤਾਂ ਗਾਰੰਟੀ ਹੈ। ਬਿੰਦਰਾ, ਫਿਰ ਮੈਨੂੰ ਐਂ ਦੱਸ ਦੇ, ਆਪਣਾ ਤਾਂ ਆ ਗਿਆ ਗਵਾਂਢੀ ਪਿੰਡ, ਮੈਂ ਤੈਨੂੰ ਦੱਸਾਂ ਗੱਲ ਵੀ ਗੱਲ ਆਪਾਂ ਉਨੀ ਕੀ ਕਰਨੀ ਆ ਜਿੰਨੀ ਕੁ ਲੋਕਾਂ ਦੇ ਹਿੱਕ ਦੇ ਵਿੱਚ ਐਨ ਵੱਜੇ ਵੀ ਹਾਂ ਯਾਰ ਬਿੰਦਰ ਨੇ ਝੋਟੀ ਦਿਖਾਈ ਸੀ ਤੇ ਹਾਂ ਵਾਕਈ ਬਿੰਦਰ ਕੋਲੇ ਝੋਟੀ ਚੰਗੀ ਸੀ।
ਹਾਂਜੀ, ਹਾਂਜੀ
ਮੈਨੂੰ ਐਂ ਦੱਸ ਦੇ, ਇਹ ਆਪ ਕਿਹੜੀ ਬੁਲਦੀ ਹੈ?
ਹਾਂਜੀ ਹਾਂਜੀ। ਆਪ ਬਈ ਇਹ ਐਮ ਚਾਰ ਸੌ ਛਿਆਹਠ ਦੀ ਆ ਜੀ।
ਐਮ ਚਾਰ ਸੌ ਛਿਆਹਠ ਦੀ।
ਹਾਂਜੀ, ਤੇ ਨਾਲੇ ਕੋਹਿਨੂਰ ਤੋਂ ਗੱਭਣ ਆ ਜੀ।
ਠੀਕ ਹੈ। ਅੱਛਾ, ਕੋਹਿਨੂਰ ਤੋਂ ਗੱਬਣ ਆ ਗਈ।
ਹਾਂਜੀ, ਆਪਣੇ ਕੋਲੇ ਸਾਰਾ ਰਿਕਾਰਡ ਪਿਆ ਇਹਦਾ ਵੀ, ਤੇ ਜਿਹੜਾ ਸੀਮਨ ਭਰਾਇਆ ਉਹਦਾ ਵੀ ਬਾਈ।
ਠੀਕ ਹੈ।
ਹਾਂਜੀ, ਐਮ ਆਪ ਹੀ।
ਇਹ ਐਮ ਚਾਰ ਸੌ ਛਿਆਹਠ ਦੀ ਆਪ ਆ ਗਈ ਤੇ ਕੋਹਿਨੂਰ ਤੋਂ ਗੱਬਣ ਆ ਗਈ। ਅੱਛਾ ਬਿੰਦਰਾ, ਮੈਨੂੰ ਐਂ ਦੱਸ ਦੇ ਵੀ ਜਮਾ ਜੈਡ ਬਲੈਕ ਤਾਂ ਆ ਗਈ ਇਹ, ਵੀ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਹਾਂਜੀ, ਜੈਡ ਬਲੈਕ ਝੋਟੀ ਹੈ ਜਮਾ। ਹਾਂਜੀ, ਇਹਦੀ ਮਾਂ ਉਦੋਂ ਬਾਈ ਸਤਾਰਾਂ ਲੀਟਰ ਸੀਗਾ।
ਸਤਾਰਾਂ ਲੀਟਰ।
ਹਾਂਜੀ ਹਾਂਜੀ।
ਠੀਕ ਆ। ਚੱਲ ਇਹ ਇੱਧਰ ਕਰੀ ਮਾੜੀ ਜਿਹੀ, ਆਪਾਂ ਖੜੀ ਦਿਖਾ ਦਈਏ ਇੱਕ ਵਾਰੀ। ਲੈ ਵੀ ਮਿੱਤਰੋ, ਜਮਾ ਗੋਲ ਮਟੋਲ ਆੜਤੀਆਂ ਦੇ ਸਰਾਣੇ ਵਰਗੀ ਪਈ ਆ, ਤੇ ਥੱਲੋਂ ਥਣ ਲੇਵੇ ਦੀ ਜਿਹੜੀ ਹੈਗੀ ਨਾ ਉਹ ਆਪਾਂ ਤੁਹਾਨੂੰ ਦਿਖਾ ਦਈਏ। ਲੇਵਾ ਤਾਂ ਨਾ ਮੈਂ ਕਹਿਣਾ ਵੀ ਹਜੇ ਨਾ ਜਿੱਦੇ ਸੂਣਾ ਹੋਇਆ ਕਰਮ ਵਾਲੀ ਨੇ, ਤੇ ਬਹੁਤ ਸੋਹਣਾ ਲੇਵਾ ਤਿਆਰ ਕਰੂ।
ਅੱਛਾ,
ਮੈਂ ਤਾਂ ਕਹਿਣਾ ਵੀ ਇੱਕ ਵਾਰੀ ਨਾ ਮੈਨੂੰ ਆ ਦੇਖਿਓ, ਲੈ ਹੁਣ ਲੇਵਾ ਚੈੱਕ ਕਰ ਲਓ ਹੁਣ ਤੁਸੀਂ। ਐਮ ਚਾਰ ਸੌ ਛਿਆਹਠ ਦੀ ਝੋਟੀ ਹੈ ਤੇ ਥਣਾਂ ਦੀ ਬਨਾਵਟ ਪੂਰਾ ਸੋਹਣਾ ਥਣ ਲੱਗਿਆ ਲੇਵੇ ਨੂੰ। ਦੇਖੋ ਮੂੰਹ ਚੈੱਕ ਕਰ ਲਓ, ਸਿੰਗ ਦੇਖ ਲਓ। ਲੈ ਖੋਲ ਕੇ ਬਿੰਦਰਾ, ਇਹ ਮੈਨੂੰ ਪਤਾ ਮੈਥੋਂ ਥੋੜਾ ਜਿਹਾ ਘਬਰਾਊਗੀ ਤੇ ਆਪਾਂ ਇਹ ਨਾ ਬੋਚ ਬੋਚ ਕੇ।
ਲੇਵਾ ਤਾਂ ਬਾਈ ਇਹ ਐਚ ਐਫ ਗਾਂ ਵਰਗਾ ਕੱਢੂ ਜੀ।
ਕਿਵੇਂ?
ਲੇਵਾ ਤਾਂ ਇਹਦਾ ਐਚ ਐਫ ਗਾਂ ਵਰਗਾ ਨਿਕਲੂ ਜੀ।
ਠੀਕ ਹੈ, ਦੁੱਧ ਵੀ ਫਿਰ ਉਵੇਂ ਹੀ ਦੇਵੇ ਫੇਰ ਸਵਾਦ ਆ।
ਹਾਂ ਜੀ। ਦੁੱਧ ਵੀ ਧਾਰ ਧੂਰ ਦੀ ਪੂਰੀ ਪੋਲੀ ਹੈ ਜੀ, ਥੋੜਾ ਡਰਦੀ ਜ਼ਰੂਰ ਆ।
ਆ ਉਰੇ ਆ ਲਿਆ, ਕੋਈ ਗੱਲ ਨਹੀਂ, ਡਰਨ ਨੂੰ ਇਹ ਮੈਥੋਂ ਘਬਰਾਉਂਦੀ ਆ ਬਿੰਦਰਾ। ਬਿੰਦਰਾ ਕੋਈ ਗੱਲ ਨਹੀਂ, ਲਿਆ ਕਰਾਂ। ਤੇ ਕਿੰਨਾ ਦੁੱਧ ਦੇਣ ਦੀ ਆਸ ਆ ਹੁਣ ਤੈਨੂੰ ਦੂਜੇ ਸੂਏ?
ਦੁੱਧ ਬਾਈ ਇਹ ਸੋਲਾਂ ਸਤਾਰਾਂ ਲੀਟਰ ਦਾ ਕੱਢੂ, ਬਾਕੀ ਵਾਲੇ ਦੀ ਸੇਵਾ ਤੇ ਹੈ ਜੀ।
ਠੀਕ ਹੈ ਗੱਲ, ਨਹੀਂ ਸਹੀ ਗੱਲ ਆ, ਪਰ ਉਹ ਦੁੱਧ ਦੱਸਤਾ ਜਿਹੜਾ ਤੇਰਾ ਪਹਿਲੇ ਸੂਏ ਦਿੱਤਾ ਇਹਨੇ।
ਹੈਂ, ਪਹਿਲਾ ਸੂਆ ਜੀ।
ਵੈਰੀ ਗੁੱਡ, ਆ ਲਿਆ।
ਬਾਕੀ ਕੋਈ ਜ਼ਿਆਦਾ ਫੀਡ ਫੂਡ ਤੇ ਨਹੀਂ ਆਪਾਂ ਦੁੱਧ ਕਢਾਇਆ ਇਹਦਾ ਜੀ।
ਅੱਛਾ
ਹਾਂ ਜੀ, ਨਾਰਮਲ ਡਾਈਟ ਤੇ ਹੀ ਸੀਗੀ।
ਠੀਕ ਹੈ, ਲਿਆ ਕਰਾਂ।
ਹਾਂ ਜੀ।
ਲੈ ਵੀ ਮਿੱਤਰੋ, ਇਹ ਵੀ ਤੁਸੀਂ ਚੈੱਕ ਕਰ ਲਓ, ਮੈਂ ਕੈਮਰਾ ਬੰਦ ਨਹੀਂ ਕੀਤਾ ਕਿਉਂਕਿ ਇਹ ਆ ਦੇਖੋ ਹੁਣ ਤੁਸੀਂ ਇਹਦੀ ਤੋਰ ਚੈੱਕ ਕਰ ਲਓ। ਝੋਟੀ ਯਾਰ ਸੋਹਣੀ ਸੁਨੱਖੀ ਹੈ, ਜਿਹੜੇ ਨੇ ਬੰਦੇ ਨੇ ਆਏ ਆ ਨਾ ਵੀ ਬਰੀਡ ਚੰਗੀ ਬਰੀਡ ਲੈਣੀ ਆ, ਉਹ ਚੈੱਕ ਕਰ ਲਓ। ਲੈ ਕਿਉਂ ਇਹ ਭੱਜੂ ਤੈਨੂੰ ਮੈਂ ਦੱਸਾਂ ਗੱਲ। ਲਿਆ ਲਿਆ ਕੋਈ ਗੱਲ ਨਹੀਂ, ਇਹ ਸੱਟ ਨਾ ਖਾ ਲੇ। ਬਿੰਦਰਾ ਊਂ ਤਾਂ ਨਹੀਂ ਕੋਈ ਓਪਰਾ ਕਰਦੀ, ਮੇਰੇ ਕਰ ਕੀ ਕਰੀ ਜਾਂਦੀ ਏ ਕਿ ਹੈ ਬਿੰਦਰਾ, ਮੇਰੇ ਕਰ ਕੀ ਕਰਦੀ ਐ?
ਕਿਵੇਂ ਵੀਰੇ? ਤੁਹਾਡੇ ਘਰ ਕੀ ਕਰਦੀ ਅੱਜ?
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਉਹਦਾ ਬਹੁਤ ਸੀਲ ਸੂਲ ਮੱਝ ਹੈ।
ਇਹ ਆ ਦੇਖਿਓ ਮੈਂ ਦਿਖਾ ਦਾਂ, ਉਹੀ ਮੇਰੇ ਕਰਕੇ ਕਮਲੀ ਨਾ ਉਹ ਕਰੀ ਜਾਂਦੇ। ਲੇਵਾ ਵਾਲਾ ਸੋਹਣਾ ਤਿਆਰ ਕਰਨਾ, ਦੇਖਿਓ ਲੈ ਚੈੱਕ ਕਰ ਲਓ। ਚੱਲ ਕੋਈ ਗੱਲ ਨਹੀਂ ਬਿੰਦਰਾ, ਕਈ ਵਾਰੀ ਨਾ ਐਂ ਕਰੀ ਤੂੰ ਸਪੈਸ਼ਲ ਬਣਾ ਲਈ ਵੀਡੀਓ, ਵੀਡੀਓ ਬਣਾ ਕੇ ਅਗਲੇ ਨੂੰ ਪਾ ਦੀ ਜਿਹੜੇ ਪੀਰ।
ਕੋਈ ਗੱਲ ਨਹੀਂ। ਹਾਂਜੀ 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 ਕੋਈ
ਅੱਛਾ ਮੈਨੂੰ ਐਂ ਦੱਸ, ਹੁਣ ਦੁੱਧ ਜਿਹੜਾ ਹੈਗਾ ਆਪਾਂ ਉਹ ਵੀ ਦੱਸਤਾ, ਡਿਟੇਲ ਵੀ ਦੱਸਤੀ, ਡੀਐਨਏ ਦੀ ਜਿਹੜੀ ਹੈਗੀ ਉਹ ਐਮ ਚਾਰ ਸੌ।
ਹਾਂਜੀ। ਡੀਐਨਏ ਦੀ ਆਪਣੀ ਫੁੱਲ ਗਾਰੰਟੀ ਆ ਬਈ, ਚਾਹੇ ਕੋਈ ਬੰਦਾ ਡੀਐਨਏ ਕਰਾ ਲੇ। ਐਮ ਚਾਰ ਸੌ ਛਿਆਹਠ ਦੀ ਹੈ ਜੀ।
ਠੀਕ ਹੈ ਠੀਕ ਹੈ। ਅੱਛਾ ਬਿੰਦਰ, ਮੈਨੂੰ ਹੁਣ ਨਾ ਰੇਟ ਦੱਸ ਦੇ ਇਹਦਾ ਕਿਵੇਂ ਕਰੇਗਾ ਤੂੰ, ਰੇਟ ਕਿੰਨਾ ਕੀਤਾਗਾ?
ਰੇਟ ਕਿੰਨੇ ਕਰਾ ਲਓ ਬਾਈ, ਸਵਾ ਦੋ ਦੀ ਦੇਣੀ ਆਪਾਂ ਇਹ।
ਸਵਾ ਦੋ ਦੀ।
ਹਾਂਜੀ ਹਾਂਜੀ।
ਠੀਕ ਹੈ, ਰੇਟ ਫਿਰ ਰੇਟ ਕਿੰਨਾ ਕਰਦਾ?
ਰੇਟ ਦਾ ਤੁਸੀਂ ਚਾਹੇ ਢਾਈ ਕਰਾ ਲਓ, ਕਿੰਨੀ ਕਰਾ ਲਓ।
<laughs> ਠੀਕ ਹੈ, ਸਵਾ ਦੋ ਦੀ।
ਹਾਂਜੀ ਹਾਂਜੀ।
ਤੇ ਦੁੱਧ ਜਿਹੜਾ ਹੈਗਾ ਸਤਾਰਾਂ।
ਦੁੱਧ ਚਬਾਈ ਚਬੂਈ ਦੀ ਪੂਰੀ ਪੋਲੀ ਹੈ ਜੀ।
ਠੀਕ ਹੈ, ਟਾਟਾ ਬਾਟਾ ਕੋਈ ਟਾਟਾ ਬਾਟ ਜਮਾ
ਹਾਂ ਜੀ, ਉਹ ਹੀ ਗਾਰੰਟੀ ਆਪਣੀ। ਕੋਈ ਨਹੀਂ, ਕਰ ਦਾਂਗੇ ਮਾਨਤਾਨ ਆਪਾਂ ਮੌਕੇ ਤੇ ਕਰ ਦਾਂਗੇ,
ਮੌਕੇ ਤੇ ਹੋ ਜੂ। ਅੱਛਾ ਬਿੰਦਰ, ਫਿਰ ਮੈਨੂੰ ਐ ਦੱਸ, ਸਵਾ ਕੇ ਵੀ ਦੇ ਦੇਂਗਾ?
ਸਵਾ ਕੇ ਵੀ ਵੇਚ ਦਾਂਗੇ, ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਕੋਈ ਨੁਕਸ ਹੈ ਜੀ।
ਠੀਕ ਹੈ, ਉਹ ਠੀਕ ਹੈ, ਉਹ ਗੱਲਬਾਤ ਤਾਂ ਨਹੀਂ ਵੀ ਮਤਲਬ।
ਹਾਂ, ਉਹ ਕੋਈ ਗੱਲਬਾਤ ਨਹੀਂ, ਫੁੱਲ ਗਾਰੰਟੀ ਆਪਣੀ, ਚਾਹੇ ਸੂਏ ਤੋਂ ਕੋਈ ਚੋ ਕੇ ਲੈ ਜੇ ਬੰਦਾ ਤਾਂ ਵੀ ਕੋਈ ਗਾਰੰਟੀ ਗੱਲ ਨਹੀਂ।
ਲੈ ਵੀ ਮਿੱਤਰੋ, ਬਿੰਦਰ ਨਾ ਮੈਨੂੰ ਪੰਜ ਦਿਨਾਂ ਦਾ ਲੱਗਿਆ ਹੋਇਆ, ਠੀਕ ਹੈ। ਤੇ ਇੱਧਰ ਮਰੀਕ ਖੜਾ ਗਾ, ਆਹ ਦੇਖ ਲਓ ਮਰੀਕ। ਮੈਨੂੰ ਐਂ ਦੱਸਦੇ ਬਿੰਦਰ ਨੂੰ ਪੰਜ ਦਿਨ ਤਾਂ ਹੋ ਗਏ ਵੀ ਝੋਟੀ ਦਿਖਾ ਦੇ, ਮੇਰੀ ਝੋਟੀ ਦਿਖਾ ਦੇ। ਇਹ ਅੱਜ ਅਸੀਂ ਇੱਥੋਂ ਤੱਕ ਲਿਆਏ ਹੈਂ, ਮਤਲਬ ਕਹਿੰਦਾ ਮੇਰੀ ਝੋਟੀ ਨਾ ਅਸੀਂ ਗੱਬਣ ਗੱਬਣ ਦਿਖਾ ਦੇਗੇ, ਕਹਿੰਦਾ ਲੇਵੇ ਜਿਹੜਾ ਕਿ ਲੇਵਾ ਤਿਆਰ ਹੋਊਗਾ ਉਹ ਆਪਾਂ ਦਿਖਾ ਦੇਗੇ, ਕਿਉਂਕਿ ਮੁੜ ਕੇ ਅਗਲਾ ਕਹਿੰਦਾ ਵੀ ਇੱਕ ਡੰਗ ਛੱਡ ਕੇ ਵੀਡੀਓ ਬਣਾਤੀ।
ਬਾਕੀ ਗਾੜੀ ਦੀ ਬਹੁਤ ਚੰਗੀ ਹੈ, ਜੇ ਕੱਚੀ ਹੈ ਝੋਟੀ ਜੀ, ਦੁੱਧ ਚਾਰੇ ਥਾਣਾ ਚ ਇੱਕੋ ਦੁੱਧ ਆ, ਐ ਨਹੀਂ ਕਈ ਮੱਝਾਂ ਦੇ ਪਿਛਲਿਆਂ 'ਚ ਹੀ ਹੁੰਦਾ, ਮੂਹਰਲਿਆਂ 'ਚ ਘੱਟ ਹੁੰਦਾ।
ਚਲੋ ਹੂੰ
ਦੁੱਧ ਦਾ ਦੀ ਫੁੱਲ ਗਾਰੰਟੀ ਹੈ।
ਚਲੋ ਲੋ ਵੀ ਮਿੱਤਰੋ, ਕਿਵੇਂ ਲੱਗੀ ਝੋਟੀ ਦੱਸਿਓ ਜਰੂਰ ਤੇ ਨੰਬਰ ਬੋਲ ਦੇ।
ਨੰਬਰ ਆਪਣਾ ਬਾਈ ਅਠਾਨਵੇਂ ਸੱਤ ਇਕਿਆਸੀ ਅਠੱਤੀ ਤਿੰਨ ਸੌ ਦੋ।
ਬਹੁਤ ਬਹੁਤ ਧੰਨਵਾਦ ਤੇਰਾ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ।